ਕਿਸੇ ਨੇ ਕਿਸੇ ਨੂੰ ਕਿਹਾ ਕਿ ਕੁੱਤਾ ਤੇਰਾ ਕੰਨ ਲੈ ਗਿਆ, ਤਾਂ ਉਹ ਬੰਦਾ ਕੁੱਤੇ ਦੇ ਪਿੱਛੇ ਭੱਜ ਲਿਆ, ਪਰ ਉਸ ਨੇ ਆਪਣਾ ਕੰਨ ਨਹੀਂ ਦੇਖਿਆ ਕਿ ਮੇਰੇ ਕੰਨ ਹੈ ਜਾਂ ਨਹੀਂ ਹੈ। ਜੇ ਕੁੱਤਾ ਮੇਰੇ ਕੰਨ ਤੇ ਦੰਦੀ ਵੱਢੂ, ਮੈਨੂੰ ਦੁੱਖ ਲੱਗੂ ਤੇ ਮੈਨੂੰ ਪਤਾ ਵੀ ਲੱਗੂ, ਪਰ ਦੂਸਰੇ ਦੇ ਕਹਿਣ ਤੇ ਉਹ ਕੁੱਤੇ ਦੇ ਮਗਰ ਭੱਜ ਲਿਆ। ਕਈ ਬੰਦੇ ਐਦਾਂ ਦੇ ਹੀ ਹੁੰਦੇ ਆ, ਕਿਸੇ ਵੀ ਦੂਸਰੇ ਬੰਦੇ ਦੀ ਕਹੀ ਗੱਲ ਉੱਤੇ ਯਕੀਨ ਕਰ ਲੈਂਦੇ ਤੇ ਉਹਨਾਂ ਦੇ ਮਗਰ ਲੱਗ ਜਾਂਦੇ ਨੇ, ਪਰ ਇਹ ਗੱਲ ਸਹੀ ਨਹੀਂ। ਜ਼ਿਆਦਾਤਰ ਇਹਨਾਂ ਬੰਦਿਆਂ ਕਾਰਨ ਹੀ ਜੋ ਝਗੜੇ ਨੇ ਉਹ ਹੁੰਦੇ ਨੇ, ਜੋ ਹੰਗਾਮੇ ਨੇ ਉਹ ਹੁੰਦੇ ਨੇ, ਜੋ ਫਿਰਕਾ ਪ੍ਰਸਤੀ ਹੈ, ਜੋ ਦੰਗੇ ਨੇ ਉਹ ਭੜਕਦੇ ਨੇ। ਇਸ ਲਈ ਹਮੇਸ਼ਾ ਪਹਿਲਾਂ ਬੰਦੇ ਨੂੰ ਕੰਨ ਦੇਖਣਾ ਚਾਹੀਦਾ, ਕੁੱਤੇ ਪਿੱਛੇ ਨਹੀਂ ਭੱਜਣਾ ਚਾਹੀਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਛੋਟੀ ਜਿਹੀ ਗੱਲ ਤੇ ਬਹੁਤ ਵੱਡਾ ਹੰਗਾਮਾ ਹੋ ਗਿਆ, ਤਕਰੀਬਨ 20 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਜਦੋਂ ਉਸ ਗੱਲ ਦਾ ਪਤਾ ਲੱਗਿਆ ਕਿ ਗੱਲ ਕੀ ਸੀ, ਜੇ ਤੁਸੀਂ ਵੀ ਉਹ ਗੱਲ ਸੁਣੋਗੇ ਤਾਂ ਤੁਹਾਨੂੰ ਵੀ ਇਹ ਲੱਗੇਗਾ ਕਿ ਯਾਰ ਕਿੱਦਾਂ ਦੀ ਸੋਚ ਵਾਲੇ ਲੋਕ ਨੇ ਤੇ ਕਿਵੇਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਲੋਕ ਆਪਣਾ ਹੀ ਨੁਕਸਾਨ ਕਰਵਾ ਲੈਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Rajasthan ਦਾ ਜ਼ਿਲ੍ਹਾ Udaipur, Udaipur ਦਾ ਇੱਕ ਥਾਣਾ ਹੈ ਸੂਰਜਪੁਰ। ਇਸ ਥਾਣੇ ਦੇ ਅਧੀਨ ਇੱਕ ਵਿਦਿਆਲਿਆ ਹੈ, ਜਾਣੀ ਇੱਕ school ਹੈ। ਗੱਲ ਹੈ 16 ਅਗਸਤ 2024 ਦੀ, ਤਕਰੀਬਨ ਦੁਪਹਿਰ ਦੇ ਨੇੜੇ ਤੇੜੇ ਦਾ ਟਾਈਮ ਹੁੰਦਾ ਹੈ, ਜਦੋਂ ਬੱਚਿਆਂ ਨੂੰ ਅਧਿਆਪਕ ਕਹਿੰਦੇ ਆ ਕਿ ਤੁਸੀਂ ਆਪਣਾ ਲੰਚ ਕਰ ਸਕਦੇ ਹੋ, ਖਾਣਾ ਖਾ ਸਕਦੇ ਹੋ। ਹੁਣ ਇੱਕ ਮੁੰਡਾ ਮੇਨ ਗੇਟ ਵੱਲ ਜਾਂਦਾ ਹੈ ਤੇ ਉਸ ਦੀ ਜੇਬ ਦੇ ਵਿੱਚ ਕੁਝ ਹੁੰਦਾ ਹੈ। ਦੂਸਰਾ ਇੱਕ ਹੋਰ ਮੁੰਡਾ ਉਸ ਦੇ ਪਿੱਛੇ ਚਲਿਆ ਜਾਂਦਾ ਹੈ ਤੇ ਉੱਥੇ ਜਾ ਕੇ ਉਹਨਾਂ ਦੀ ਇੱਕ ਦੂਜੇ ਨਾਲ ਤਕਰਾਰ ਹੋ ਜਾਂਦੀ ਹੈ। ਤਕਰਾਰ ਤੋਂ ਬਾਅਦ ਉਹਨਾਂ ਦਾ ਝਗੜਾ ਹੋ ਜਾਂਦਾ ਹੈ ਤੇ ਜੋ ਮੁੰਡਾ ਪਹਿਲਾਂ ਗੇਟ ਵੱਲ ਗਿਆ ਸੀ ਉਸ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਬਟਨ ਵਾਲਾ ਚਾਕੂ ਕੱਢਿਆ, ਚਾਕੂ ਨੂੰ ਖੋਲ੍ਹ ਕੇ ਦੂਸਰੇ ਮੁੰਡੇ ਦੇ ਪੱਟ ਵਿੱਚ ਮਾਰਿਆ। ਮੁੰਡਾ ਜ਼ਖਮੀ ਹੋ ਜਾਂਦਾ ਹੈ, ਚੀਕਾਂ ਮਾਰਨ ਲੱਗਦਾ ਤੇ ਜੋ ਚਾਕੂ ਮਾਰਨ ਵਾਲਾ ਮੁੰਡਾ ਸੀ ਉਹ school ਦੇ ਵਿੱਚੋਂ ਬਾਹਰ ਨਿਕਲਦਾ ਤੇ ਬਾਹਰ ਇੱਕ ਸਕੂਟੀ ਖੜ੍ਹੀ ਹੁੰਦੀ ਆ, ਉਸ ਨੂੰ ਲੈ ਕੇ ਉੱਥੋਂ ਚਲਿਆ ਜਾਂਦਾ। ਪਰ ਇਹ ਮੁੰਡਾ ਜ਼ਖਮੀ ਸੀ, ਚੀਕਾਂ ਮਾਰ ਰਿਹਾ ਸੀ, ਇਸ ਦਾ ਖੂਨ ਵੀ ਵਹਿ ਰਿਹਾ ਸੀ। ਤੇ ਹੁਣ ਹੋਰ ਬੱਚੇ ਇਹ ਦੇਖ ਕੇ ਇਸ ਕੋਲ ਇਕੱਠੇ ਹੋ ਜਾਂਦੇ ਆ। ਇੱਕ ਬੱਚਾ ਜਾ ਕੇ ਅਧਿਆਪਕ ਨੂੰ ਬੁਲਾ ਕੇ ਲਿਆਉਂਦਾ ਕਿ ਐਦਾਂ ਐਦਾਂ ਗੱਲ ਹੋ ਗਈ। ਤਾਂ ਅਧਿਆਪਕ ਮੌਕੇ ਤੇ ਆਉਂਦਾ, ਉਸਨੇ ਦੇਖਿਆ ਕਿ ਉਹ ਮੁੰਡੇ ਦੀ ਲੱਤ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ, ਉਸ ਦੇ ਜ਼ਖਮ ਜ਼ਿਆਦਾ ਸੀ। ਤਾਂ ਮਾਸਟਰ ਜੀ ਉਸ ਮੁੰਡੇ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਹਸਪਤਾਲ ਲੈ ਜਾਂਦੇ ਆ। ਐਮਬੀ ਹਸਪਤਾਲ ਨਜ਼ਦੀਕ ਹੀ ਸੀ, ਉੱਥੇ ਲਿਜਾਇਆ ਜਾਂਦਾ ਤੇ ਉਸ ਦਾ ਇਲਾਜ ਸ਼ੁਰੂ ਕੀਤਾ ਜਾਂਦਾ। ਇਹ ਗੱਲ ਬੱਚੇ ਦੇ ਮਾਪਿਆਂ ਨੂੰ ਵੀ ਦੱਸੀ ਜਾਂਦੀ ਹੈ। ਮਾਂ ਮੌਕੇ ਤੇ ਆਉਂਦੀ ਹੈ, ਨਾਲ ਬੱਚੇ ਦਾ ਤਾਇਆ ਤੇ ਤਾਈ ਆਉਂਦੇ ਨੇ, ਕਿਉਂਕਿ ਜੋ ਬੱਚੇ ਦਾ ਪਿਤਾ ਹੁੰਦਾ ਉਹ ਕੁਵੈਤ ਦੇ ਵਿੱਚ ਰਹਿੰਦਾ ਹੁੰਦਾ। ਹੁਣ ਇਸ ਜਗ੍ਹਾ ਤੇ ਬੱਚੇ ਦਾ ਇਲਾਜ ਚੱਲ ਰਿਹਾ ਸੀ। ਬੱਚੇ ਦੀ ਹਾਲਤ ਥੋੜ੍ਹੀ ਗੰਭੀਰ ਹੋ ਜਾਂਦੀ ਹੈ, ਕਿਉਂਕਿ ਛੋਟਾ ਬੱਚਾ ਸੀ, ਖੂਨ ਜ਼ਿਆਦਾ ਵਹਿ ਜਾਂਦਾ, ਇਸ ਕਰਕੇ ਉਸ ਦੀ ਹਾਲਤ ਜ਼ਿਆਦਾ ਗੰਭੀਰ ਹੋ ਜਾਂਦੀ ਹੈ। ਪਰ ਸ਼ਹਿਰ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਦੋ ਸਮੁਦਾਇ ਦੇ ਬੱਚਿਆਂ ਦੇ ਵਿੱਚ ਆਪਸ ਲੜਾਈ ਹੋ ਗਈ ਤੇ ਇੱਕ ਨੇ ਦੂਜੇ ਦੇ ਚਾਕੂ ਮਾਰਿਆ, ਦੂਜੇ ਦੀ ਜੋ ਹਾਲਤ ਆ ਉਹ ਗੰਭੀਰ ਬਣੀ ਹੋਈ ਹੈ। ਹੁਣ ਲੋਕ ਉਸ ਮੁੰਡੇ ਦਾ ਪਤਾ ਲੈਣ ਲਈ ਹਸਪਤਾਲ ਵਿੱਚ ਆਉਣ ਲੱਗਦੇ ਆ। ਹਸਪਤਾਲ ਵਿੱਚ ਲੋਕਾਂ ਦੀ ਭੀੜ ਜੁਟ ਜਾਂਦੀ ਹੈ ਤੇ ਫਿਰ ਉਹ ਪ੍ਰਸ਼ਾਸਨ ਦੇ ਵਿਰੁੱਧ ਨਾਅਰੇਬਾਜ਼ੀ ਕਰਦੇ ਨੇ ਤੇ ਕਹਿੰਦੇ ਆ ਕਿ ਉਸ ਬੱਚੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਜਿਸ ਨੇ ਇਸ ਮੁੰਡੇ ਦੇ ਚਾਕੂ ਮਾਰਿਆ। ਜਾਣੀ ਹੁਣ ਭੀੜ ਆ ਜੋ ਉਹ ਉੱਗਰ ਹੋਣ ਲੱਗਦੀ ਹੈ। ਪ੍ਰਸ਼ਾਸਨ ਵੀ ਮੌਕੇ ਤੇ ਆਉਂਦਾ, ਉਹਨਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰਦਾ, ਪਰ ਸ਼ਾਂਤ ਨਹੀਂ ਹੋ ਰਹੇ ਸੀ। ਪ੍ਰਸ਼ਾਸਨ ਬਾਰ-ਬਾਰ ਉਹਨਾਂ ਨੂੰ ਅਪੀਲ ਕਰ ਰਿਹਾ ਸੀ, ਪਰ ਉਹ ਜੋ ਲੋਕ ਸੀ ਉਹ ਕਹਿ ਰਹੇ ਸੀ ਕਿ ਇਸ ਮੁੰਡੇ ਦੇ ਉੱਤੇ ਹੁਣੀ ਕਾਰਵਾਈ ਕਰੋ, ਇਸ ਨੂੰ ਹੁਣੀ ਗ੍ਰਿਫਤਾਰ ਕਰੋ, ਜਾਣੀ ਇਸ ਦੇ ਜੋ ਇਸ ਨੂੰ ਬਣਦੀ ਸਜ਼ਾ ਉਹ ਦੇਵੋ। ਪਰ ਇਸ ਵਿੱਚ ਵੀ ਥੋੜ੍ਹਾ ਵਕਤ ਲੱਗਦਾ ਹੈ। ਉਸ ਮੁੰਡੇ ਨੂੰ ਫੜ ਕੇ ਜੇਲ੍ਹ ਦੇ ਵਿੱਚ ਦੇਵੋ ਤੇ ਉਸ ਦੇ ਘਰ ਉੱਤੇ ਬੁਲਡੋਜ਼ਰ ਚਲਾਓ, ਕਿਉਂਕਿ ਲੋਕਾਂ ਦਾ ਮੰਨਣਾ ਸੀ ਕਿ ਜਿਵੇਂ ਯੂਪੀ ਦੇ ਵਿੱਚ ਜੋ ਬੰਦਾ ਇੱਦਾਂ ਦਾ ਕੋਈ ਕ੍ਰਾਈਮ ਕਰਦਾ ਉਸ ਦੇ ਘਰ ਉੱਤੇ ਬੁਲਡੋਜ਼ਰ ਚਲਾਇਆ ਜਾਂਦਾ, ਵੀ ਇੱਥੇ ਵੀ ਇਸ ਤਰ੍ਹਾਂ ਹੀ Rajasthan ਦੀ ਸਰਕਾਰ ਵੀ ਬੁਲਡੋਜ਼ਰ ਚਲਾਵੇ ਉਸ ਦੇ ਘਰ ਉੱਤੇ। ਇਹ ਗੱਲਾਂ ਵੀ ਹੋਣ ਲੱਗਦੀਆਂ ਨੇ। ਤੇ ਹੁਣ ਜਦੋਂ ਸ਼ਾਮ ਦੇ 4, 4:30 ਵੱਜ ਜਾਂਦੇ ਨੇ ਤਾਂ ਲੋਕ ਉੱਗਰ ਹੋ ਜਾਂਦੇ ਨੇ ਤੇ ਉਹ ਜੋ ਸੜਕਾਂ ਦੇ ਕਿਨਾਰੇ ਖੜ੍ਹੇ ਵਾਹਨ ਸੀ, ਉਹ ਭਾਵੇਂ ਕਿਸੇ ਦੇ ਵੀ ਸੀ, ਉਹਨਾਂ ਨੂੰ ਅੱਗ ਲਗਾਉਣੀ ਸ਼ੁਰੂ ਕਰ ਦਿੰਦੇ ਨੇ ਤੇ ਚਾਰੇ ਪਾਸੇ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ। ਇਹ ਜੋ ਗੱਲ ਸੀ ਇਹ Rajasthan ਦੇ ਸਾਰੇ ਇਲਾਕਿਆਂ ਦੇ ਵਿੱਚ ਫੈਲ ਜਾਂਦੀ ਹੈ। ਇੱਥੇ ਮਾਹੌਲ ਬਹੁਤ ਜ਼ਿਆਦਾ ਤਣਾਅਪੂਰਨ ਹੋ ਜਾਂਦਾ, ਦੁਕਾਨਾਂ ਬੰਦ ਕਰਾਈਆਂ ਜਾਂਦੀਆਂ ਤੇ ਹੁਣ ਜੋ ਇਹ ਮਾਹੌਲ ਸੀ ਬੜਾ ਹੀ ਭਿਆਨਕ ਰੂਪ ਲੈ ਲੈਂਦਾ, ਕਿਉਂਕਿ ਵਾਹਨਾਂ ਨੂੰ ਅੱਗ ਲਗਾਈ ਗਈ ਸੀ, ਉਹ ਮੱਚ ਰਹੇ ਸੀ ਤੇ ਲੋਕ ਇਕੱਠੇ ਹੋ ਕੇ ਪ੍ਰਦਰਸ਼ਨ ਕਰ ਰਹੇ ਸੀ, ਕਹਿ ਰਹੇ ਸੀ ਕਿ ਮੁੰਡੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ ਜਾਵੇ ਤੇ ਇਹਨਾਂ ਦੇ ਘਰ ਉੱਤੇ ਬੁਲਡੋਜ਼ਰ ਚਲਾਇਆ ਜਾਵੇ। ਬੁਲਡੋਜ਼ਰ ਦੀ ਗੱਲ ਹੁੰਦੀ ਹੈ ਤਾਂ ਉਧਰ ਜੋ ਨਗਰ ਨਿਗਮ ਹੁੰਦਾ ਉਹ ਵੀ ਬੁਲਡੋਜ਼ਰ ਚਲਾਉਣ ਦੀ ਤਿਆਰੀ ਕਰ ਲੈਂਦਾ ਹੈ। ਪਰ ਜਦੋਂ ਗੱਲ ਦਾ ਪਤਾ ਲੱਗਦਾ ਕਿ ਆਖਰ ਗੱਲ ਕੀ ਸੀ, ਤਾਂ ਜੋ ਕਹਾਣੀ ਨਿਕਲ ਕੇ ਆਉਂਦੀ ਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਗੱਲ ਇਹ ਸੀ ਕਿ ਦੋ ਬੱਚੇ ਜੋ 10ਵੀਂ ਕਲਾਸ ਵਿੱਚ ਪੜ੍ਹਦੇ ਸੀ, ਉਹਨਾਂ ਵਿੱਚੋਂ ਇੱਕ ਨੇ ਹੋਮਵਰਕ ਪੂਰਾ ਕੀਤਾ ਹੋਇਆ ਸੀ, ਦੂਸਰੇ ਨੇ ਹੋਮਵਰਕ ਨਹੀਂ ਕੀਤਾ ਹੋਇਆ ਸੀ। ਤਾਂ ਜਿਸ ਨੇ ਹੋਮਵਰਕ ਨਹੀਂ ਕੀਤਾ ਸੀ ਉਹ ਦੂਸਰੇ ਤੋਂ ਕਾਪੀ ਮੰਗਦਾ ਕਿ ਮੈਨੂੰ ਕਾਪੀ ਦੇ, ਮੈਂ ਹੋਮਵਰਕ ਪੂਰਾ ਕਰਨਾ ਹੈ। ਪਰ ਜਿਸ ਮੁੰਡੇ ਦਾ ਹੋਮਵਰਕ ਪੂਰਾ ਸੀ ਉਸ ਨੇ ਉਸ ਨੂੰ ਕਾਪੀ ਨਹੀਂ ਦਿੱਤੀ। ਇਸ ਗੱਲ ਕਾਰਨ ਉਹਨਾਂ ਦੀ ਆਪਸ ਵਿੱਚ ਤਕਰਾਰ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਇੱਕ ਦੂਜੇ ਦਾ ਪਿਛੋਕੜ ਫਰੋਲਣ ਲੱਗ ਜਾਂਦੇ ਨੇ ਤੇ ਧਰਮ ਦੀ ਗੱਲ ਵੀ ਕਰਨ ਲੱਗ ਜਾਂਦੇ ਨੇ। ਇਸ ਤੋਂ ਜੋ ਮਾਮਲਾ ਸੀ ਉਹ ਭਖ ਜਾਂਦਾ ਹੈਗਾ, ਉਹਨਾਂ ਦੋਹਾਂ ਵਿੱਚ ਤਣਾਅ ਪੈਦਾ ਹੋ ਜਾਂਦਾ ਹੈਗਾ ਤੇ ਜਿਸ ਨੇ ਕਾਪੀ ਮੰਗੀ ਸੀ ਉਸ ਨੂੰ ਜ਼ਿਆਦਾ ਗੁੱਸਾ ਆ ਜਾਂਦਾ। ਉਸ ਨੇ ਮੇਲੇ ਤੋਂ ਇੱਕ 400 ਰੁਪਏ ਦਾ ਬਟਨ ਵਾਲਾ ਚਾਕੂ ਖਰੀਦਿਆ ਸੀ। ਉਹ ਖਰੀਦਿਆ ਤਾਂ ਉਸ ਨੇ ਕਿਸੇ ਹੋਰ ਲਈ ਸੀ, ਪਰ ਉਹ ਹੁਣ ਮੌਕੇ ਦੀ ਤਲਾਸ਼ ਉੱਤੇ ਸੀ ਕਿ ਜਿਸ ਮੁੰਡੇ ਨੇ ਮੈਨੂੰ ਕਾਪੀ ਨਹੀਂ ਦਿੱਤੀ, ਮੈਂ ਉਸ ਦੇ ਇਹ ਚਾਕੂ ਮਾਰਾਂਗਾ। ਤਾਂ ਇਹ ਜੋ ਮੌਕਾ ਸੀ ਉਹ ਮਿਲਦਾ ਉਸ ਨੂੰ 16 ਅਗਸਤ 2024 ਦੀ 11-12 ਵਜੇ। ਤਾਂ ਹੁਣ ਜਦੋਂ ਉਸ ਨੂੰ ਮੌਕਾ ਮਿਲਦਾ ਤਾਂ ਉਹ ਉਸ ਉੱਪਰ ਚਾਕੂ ਨਾਲ ਵਾਰ ਕਰ ਦਿੰਦਾ ਹੈ, ਉਸ ਦੇ ਪੱਟ ਉੱਤੇ ਚਾਕੂ ਵੱਜਦਾ, ਉਹ ਜ਼ਖਮੀ ਹੋ ਜਾਂਦਾ। ਜਾਣੀ ਸਾਰੀ ਕਹਾਣੀ ਜਿਹੜੀ ਨਿਕਲ ਕੇ ਆਈ ਆ ਉਹ ਇਹ ਸੀ, ਪਰ ਜੋ ਬਵਾਲ ਸੀ ਬਹੁਤ ਵੱਡਾ ਹੋ ਜਾਂਦਾ ਹੈ, ਬਹੁਤ ਭਿਆਨਕ ਰੂਪ ਧਾਰਨ ਕਰ ਲੈਂਦਾ, ਜਿਸ ਨਾਲ ਸ਼ਹਿਰ ਦੇ ਵਿੱਚ ਹਫੜਾ ਤਫੜੀ ਵਾਲਾ ਮਾਹੌਲ ਹੋ ਜਾਂਦਾ ਹੈ, ਸ਼ਹਿਰ ਦੇ ਵਿੱਚ ਦੰਗਿਆਂ ਵਾਲਾ ਮਾਹੌਲ ਹੋ ਜਾਂਦਾ ਹੈ ਤੇ ਪ੍ਰਸ਼ਾਸਨ ਵੱਲੋਂ ਹੋਰ ਲੀਡਰਾਂ ਵੱਲੋਂ ਭੀੜ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਪਰ ਉਧਰ ਜੋ ਨਗਰ ਨਿਗਮ ਹੁੰਦਾ ਹੈ, 17 ਅਗਸਤ 2024 ਨੂੰ ਉਹ ਇੱਕ ਨੋਟਿਸ ਕੱਢਦੀ ਹੈ ਤੇ ਉਹ ਉਸ ਮੁੰਡੇ ਦੇ ਘਰ ਤੇ ਚਪਕਾਉਂਦੀ ਹੈ ਜਿਸ ਨੇ ਚਾਕੂ ਮਾਰਿਆ ਸੀ। ਫਿਰ ਬੁਲਡੋਜ਼ਰ ਬੁਲਾਇਆ ਜਾਂਦਾ ਹੈ, ਬੁਲਡੋਜ਼ਰ ਉਸ ਦੇ ਘਰ ਉੱਤੇ ਚੜ੍ਹਾ ਦਿੱਤਾ ਜਾਂਦਾ ਤੇ ਘਰ ਨੂੰ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਲੋਕਾਂ ਨੂੰ ਲੱਗ ਰਿਹਾ ਸੀ ਕਿ ਹਾਂ, ਜਿਵੇਂ ਯੂਪੀ ਦੀ ਸਰਕਾਰ ਬੁਲਡੋਜ਼ਰ ਚਲਾਉਂਦੀ ਹੈ, Rajasthan ਦੀ ਸਰਕਾਰ ਨੇ ਵੀ ਉਸ ਦੋਸ਼ੀ ਦੇ ਘਰ ਉੱਤੇ ਬੁਲਡੋਜ਼ਰ ਚਲਾ ਦਿੱਤਾ। ਪਰ ਬਾਅਦ ਵਿੱਚ ਪਤਾ ਲੱਗਦਾ ਕਿ ਜਿਸ ਘਰ ਵਿੱਚ ਇਹ ਰਹਿ ਰਹੇ ਸੀ, ਇਹ ਮੁੰਡਾ, ਇਸ ਦਾ ਪਿਤਾ, ਇਸ ਦੀ ਮਾਂ ਤੇ ਇਸ ਦੀ ਭੈਣ, ਜਾਣੀ ਚਾਰ ਜਾਣੇ ਰਹਿ ਰਹੇ ਸੀ। ਇਹ ਇਸ ਘਰ ਵਿੱਚ ਤਾਂ ਇਹ ਕਿਰਾਏ ਤੇ ਰਹਿ ਰਹੇ ਸੀ, ਇਹ ਘਰ ਤਾਂ ਕਿਸੇ ਹੋਰ ਦਾ ਸੀ, ਪਰ ਗੈਰ ਕਾਨੂੰਨੀ ਢੰਗ ਨਾਲ ਬਣਿਆ ਹੋਇਆ ਸੀ, ਅਵੈਧ ਕਲੋਨੀ ਜਿਵੇਂ ਆਪਾਂ ਕਹਿ ਦਈਏ ਉਸ ਵਿੱਚ ਬਣਿਆ ਹੋਇਆ ਸੀ। ਇਸ ਕਰਕੇ ਇਸ ਉੱਤੇ ਮਿਊਨਿਸਪਲ ਕਮੇਟੀ ਕਾਰਵਾਈ ਕਰਦੀ ਹੈ ਤੇ ਬੁਲਡੋਜ਼ਰ ਫੇਰ ਕੇ ਇਸ ਘਰ ਨੂੰ ਢਾਹ ਦਿੱਤਾ ਜਾਂਦਾ ਕਿ ਇਹ ਗੈਰ ਕਾਨੂੰਨੀ ਆ। ਪਰ ਇਹ ਘਰ ਉਹ ਮੁੰਡੇ ਦਾ ਨਹੀਂ ਸੀ, ਉਸ ਘਰ ਦੇ ਵਿੱਚ ਤਾਂ ਇਹ ਸਿਰਫ ਕਿਰਾਏ ਤੇ ਰਹਿੰਦੇ ਸੀ। ਤੇ ਉਸ ਬੱਚੇ ਨੂੰ ਤੇ ਉਸ ਦੇ ਬਾਪ ਨੂੰ, ਦੋਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਜੋ ਇਹ ਘਟਨਾ ਸੀ, ਇਸ ਘਟਨਾ ਦਾ ਸ਼ਹਿਰ ਉੱਤੇ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਰੱਖੜੀਆਂ ਦਾ ਤਿਉਹਾਰ ਸੀ, ਬਾਜ਼ਾਰਾਂ ਦੇ ਵਿੱਚ ਰੌਣਕ ਲੱਗੀ ਹੋਈ ਸੀ। ਜਦੋਂ ਦੁਕਾਨਾਂ ਬੰਦ ਹੋ ਜਾਂਦੀਆਂ ਤਾਂ ਸਭ ਦਾ ਕਾਰੋਬਾਰ ਠੱਪ ਹੋ ਜਾਂਦਾ। ਇੱਕ ਤਾਂ ਉਹ ਨੁਕਸਾਨ ਹੁੰਦਾ, ਦੂਸਰਾ ਇਸ ਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ। ਲੋਕ ਜੋ ਇਸ ਸ਼ਹਿਰ ਦੇ ਵਿੱਚ ਸੀ ਉਹ ਇਹ ਸ਼ਹਿਰ ਤੋਂ ਬਾਹਰ ਨਿਕਲ ਗਏ, ਪਰ ਜੋ ਦੂਸਰੇ ਲੋਕ ਸੀ ਉਹ ਇਸ ਕਰਕੇ ਇਸ ਸ਼ਹਿਰ 'ਚ ਨਹੀਂ ਆਏ।
ਕਿ ਜੋ ਉੱਥੇ ਮਾਹੌਲ ਆ ਉਹ ਤਣਾਅਪੂਰਵਕ ਹੈ, ਇਸ ਲਈ ਉੱਥੇ ਜਾਣਾ ਠੀਕ ਨਹੀਂ। ਤਾਂ ਜੋ ਘੁੰਮਣ ਆਉਂਦੇ ਸੀ ਲੋਕ, ਉਹ ਵੀ ਨਹੀਂ ਆਏ। ਤਕਰੀਬਨ ਇਸ ਘਟਨਾ ਦੇ ਕਾਰਨ ਸ਼ਹਿਰ ਨੂੰ 20 ਕਰੋੜ ਰੁਪਏ ਦਾ ਨੁਕਸਾਨ ਹੋਇਆ, ਕਿਉਂਕਿ 2 ਦਿਨਾਂ ਤੱਕ ਤਾਂ ਇੱਥੇ ਕੰਮਕਾਰ ਹੀ ਠੱਪ ਰਿਹਾ। ਜੋ ਦਿਹਾੜੀ ਵਾਲੇ ਸੀ, ਜੋ ਹੈਂਡ ਟੂ ਮਾਊਥ, ਜੋ ਰੋਜ਼ ਕਮਾਉਂਦੇ ਨੇ, ਰੋਜ਼ ਖਾਂਦੇ ਨੇ, ਉਹਨਾਂ ਦਾ ਵੀ ਹਾਲ ਬੁਰਾ ਹੋ ਜਾਂਦਾ ਜਦੋਂ ਇੱਕ ਦਿਨ ਵੀ ਉਹਨਾਂ ਦੀ ਦਿਹਾੜੀ ਨਹੀਂ ਲੱਗਦੀ। ਪਰ ਇਹ ਛੋਟੀ ਘਟਨਾ ਜਿਸ ਨੇ ਵੱਡਾ ਰੂਪ ਧਾਰਨ ਕਰ ਲਿਆ, ਉਸ ਕਾਰਨ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਜ਼ਿਆਦਾ ਲੋਕ ਇਹ ਕਹਿੰਦੇ ਨੇ ਕਿ ਯੂਪੀ ਦੇ ਵਿੱਚ ਜੋ ਜੋਗੀ ਦੀ ਸਰਕਾਰ ਹੈ ਉਹ ਬੁਲਡੋਜ਼ਰ ਚਲਾ ਦਿੰਦਾ, ਜਾਣੀ ਕਹਿਣ ਦਾ ਮਤਲਬ ਜੋ ਵੀ ਗੁਨਾਹਗਾਰ ਨੇ ਉਹਨਾਂ ਨੂੰ ਸਜ਼ਾ ਦਿੰਦੇ ਨੇ। ਪਰ ਜੋਗੀ ਦੀ ਸਰਕਾਰ ਦੇ ਵਿੱਚ ਇਹ ਵੀ ਨਿਯਮ ਹੈ, ਇਹ ਵੀ ਕਾਨੂੰਨ ਹੈ, ਉੱਥੇ ਇਸ ਗੱਲ ਤੇ ਵੀ ਸਖਤੀ ਹੈ ਕਿ ਜਿਸ ਨੇ ਸਰਕਾਰੀ ਪ੍ਰਾਪਰਟੀ ਦਾ ਜਾਂ ਲੋਕਾਂ ਦੀ ਪ੍ਰਾਪਰਟੀ ਦਾ ਨੁਕਸਾਨ ਕੀਤਾ, ਉਸ ਤੋਂ ਉਹ ਭਰਪਾਈ ਵੀ ਕਰਵਾਉਂਦੇ ਆ। ਜਾਣੀ ਜੇ ਸਰਕਾਰਾਂ ਬੁਲਡੋਜ਼ਰ ਚਲਾਉਂਦੀਆਂ ਨੇ ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਜੋ ਬੰਦਾ ਸਰਕਾਰੀ ਸੰਪਤੀ ਜਾਂ ਲੋਕਾਂ ਦੀਆਂ ਚੀਜ਼ਾਂ, ਆਮ ਜਨਤਾ ਦੀਆਂ ਚੀਜ਼ਾਂ ਨੂੰ ਨੁਕਸਾਨ ਪਹੁੰਚਾਉਂਦੇ ਆ, ਉਹਨਾਂ ਤੋਂ ਇਸ ਗੱਲ ਦੀ ਭਰਪਾਈ ਵੀ ਕਰਵਾਈ ਜਾਵੇ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ। ਕਈ ਵਾਰ ਆਪਾਂ ਨੂੰ ਪੂਰੀ ਗੱਲ ਪਤਾ ਨਹੀਂ ਹੁੰਦੀ ਤੇ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਕੋਈ ਗਲਤ ਕੰਮ ਕਰ ਦਿੰਦੇ ਹਾਂ, ਤੇ ਫਿਰ ਜਦੋਂ ਆਪਾਂ ਨੂੰ ਉਸ ਗੱਲ ਦਾ ਪਤਾ ਲੱਗਦਾ ਤਾਂ ਆਪਾਂ ਨੂੰ ਬੜੀ ਜ਼ਿਆਦਾ ਆਪਣੇ ਆਪ ਨੂੰ ਸ਼ਰਮਿੰਦਗੀ ਹੁੰਦੀ ਹੈ, ਆਪਣੇ ਆਪ ਤੇ ਗੁੱਸਾ ਆਉਂਦਾ ਕਿ ਤੂੰ ਇਹ ਕੰਮ ਕਿਉਂ ਕੀਤਾ। ਕਿਉਂਕਿ ਜੋ ਕਹਿੰਦੇ ਨੇ ਕਿ ਭੀੜ ਕਦੇ ਸਿਆਣੀ ਨਹੀਂ ਹੁੰਦੀ ਤੇ ਸਿਆਣੇ ਕਦੇ ਭੀੜ 'ਚ ਨਹੀਂ ਹੁੰਦੇ। ਸੋ ਇਸ ਕਰਕੇ ਜਦੋਂ ਵੀ ਕਿਤੇ ਇਦਾਂ ਦੀ ਗੱਲ ਹੁੰਦੀ ਹੈ ਤਾਂ ਉਸ ਦਾ ਪਹਿਲਾਂ ਆਪਾਂ ਨੂੰ ਪੱਕਾ ਪਤਾ ਹੋਣਾ ਚਾਹੀਦਾ ਕਿ ਗੱਲ ਕੀ ਹੈ, ਕਿਉਂ ਇਹ ਜੋ ਹੋ ਰਿਹਾ, ਇਸ ਪਿੱਛੇ ਕੀ ਕਾਰਨ ਹੈ। ਇਹ ਨਹੀਂ ਹੁੰਦਾ ਕਿ ਜੇ ਕਹਿਤਾ ਕੁੱਤਾ ਕੰਨ ਲੈ ਗਿਆ, ਆਪਾਂ ਕੁੱਤੇ ਪਿੱਛੇ ਭੱਜੀਏ, ਪਹਿਲਾਂ ਕੰਨ ਦੇਖੋ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।